ਇਹ ਨਹੀਂ ਵਰਨਾ ਇਹ ਨੀਲੇ ਗੋਭੀ ਗਏ ਸਾਡੇ ਨੂੰ ਤੇ ਨਹਿਰ ਤੇ ਪੰਗੜੀ ਪਈ ਆ ਮੀਣਾ ਇਹ ਠੰਡਦਰਾਲ ਆਓ ਹੁਣ ਇਹਨਾਂ ਨੂੰ ਕੱਢਣ ਦਾ ਆਪਾਂ ਉਪਰਾਲਾ ਕਰਦੇ ਆ ਚਲੋ ਨੌਜਵਾਨ ਬਹੁਤ ਜਿਆਦਾ ਜੁੜ ਗਏ ਸਾਡੇ ਨਾਲ ਆਓ ਜਿਹਨਾਂ ਸੇਵਾ ਦੇ ਵਿੱਚ ਸੇਵਾ ਦੇ ਕੰਮ ਦੇ ਹਿੱਸਾ ਆਪਣਾ ਆਓ ਜੀ ਇਹਨੂੰ ਕੱਢਦੇ ਆਓ ਸਾਰੇ ਨਾਲ ਮਿਲ ਕੇ ਕੱਢੀਏ ਇਹਨੂੰ ਬਾਹਰ ਨਹਿਰ ਦੋਆਬਾ ਨਹਿਰ ਡਾਕ ਪੁੱਜਦੀ ਜੀ ਅੱਜ ਆ ਗਿਆ ਉਹ ਮਾਰੂ ਵਾਲਾ ਮਾਰਦਾ ਮਾਰਦਾ ਵੀ ਹੁੰਦਾ ਏ ਉਹ ਡਾਉਣ ਦੇ ਡਾਉਣ ਹਿੱਥੇ ਪਈ ਜਾਂਦਾ ਹਣਾ ਇੱਥੇ ਡਾਉਣ ਪਈ ਆ ਆ ਲੋ ਹੈ ਪਾਣੀ ਵੀ ਹਾਂ ਬੱਸ ਕਰਦਾ ਪਾਣੀ ਖੰਡਾ ਕਰਕੇ ਦਾ ਵੜਨ ਦੇ ਆਇਓ ਕਰ ਲੈ ਦੋਰਾ ਮੈਂ ਕਿਹੜਾ ਰੁਕੋ ਹੋ ਗਿਆ ਨਹੀਂ ਵੀਰ ਜੀ ਬਹੁਤ ਯਾਰ ਆਨੰਦ ਜੀ ਤੁਸੀਂ ਮੈਨੂੰ ਰੋਕਦੇ ਹੋ ਤੁਸੀਂ ਰੋਕਣਾ ਨਹੀਂ ਬੰਦ ਲਾਣਾ ਬੰਦ ਨਹੀਂ ਕਰਦਾ ਇਹਦਾ ਇਹਨਾਂ ਨੂੰ ਆਵਾਜ਼ ਆ ਚਾਰ ਕਿੱ ਗਿਆ ਹੱਸ ਕੇ ਬਾਗ ਦਾ ਰੁਕਾ ਤੇ ਵਾਰਦਾ ਤੇਰੀ ਇੰਮੋਰਗੇ ਤੇ ਐਂ ਹੋ ਜਾਣਾ ਨਾ ਤਾਂ ਮੈਂ ਰੁਕੋ ਕੇ ਖੜਾ ਹੋ ਜਾਵਾਂ ਆਪਣਾ ਜਾ ਮੈਂ ਆ ਕੇ ਮੈਂ ਕਹਿੰਦਾ ਖੜਾ ਹੋ ਗਿਆ ਉਹ ਲੋਕਾਂ ਨੂੰ ਬੰਦ ਕਰਦਾ ਉਹ ਜਿਹੜੇ ਬੰਦ ਕਰ ਲਊ ਮੇਰੇ ਜਾਣਾ ਉਹ ਠੀਕ ਹੈ ਉਹ ਠੀਕ ਹੈ ਨਾ ਹੋ ਰਿਹਾ ਇੱਥੇ ਮੈਂ ਫੈਲ ਵਿੱਚ ਆਪਣਾ ਆਪੇ ਆਪੇ ਰੱਖਦਾ ਬੋਲੋ ਮਤਲਬ ਉਹ ਬੋਲੋ ਨਾ ਇੰਨੇ ਸਾਲ ਐਤੋਂ ਸਾਲ ਕਿੰਨਾ ਘਰ ਸਾਲ ਆਉਂਦਾ

ਆਦੇ ਆ ਟੈਨ ਨੂੰ ਹੱਥ ਪਾਇ। ਆਇਓ ਤੈਨੂੰ। ਆਇਓ। ਆਇਓ। ਇਹਦਾ ਗੱਲ ਪਾ ਦਿਓ। ਆ ਬੜਾ ਰਸਾ ਖਿੱਚੋ ਜਿਹੜਾ ਬੜਾ। ਇੱਥੇ ਨਾ ਹੋਣੀ ਕਿੱਥੇ ਨਾ ਹੋਣੀ। ਹਾਂ ਜੀ। ਚਲੋ। ਹਾਂ ਜੀ ਛੱਡ ਦਿਓ ਰਸਾ ਇਧਰੋਂ। اور अपने سائیکل اپنے ڈکلا دے پھر نہ ٹوٹ گیا۔ پھر تو دیکھ۔ لا نا۔ رسا اور ساتھ اور رسا اور ساتھ اور تو۔ بند کے رکھ۔ او رسا چھوڑ دے یار رسی زائی ہے اوتھر بندیاں ہوں۔ بند کے رکھ۔ ویسے کھولےڑی بند کے رکھ۔ مجھے نہیں۔ او آ جا یار۔ او آ جا۔ پھاڑ لگا تو سی ادلا

ਉੱਤੇ ਨਹੀਂ ਆਈਏ ਨਾਲ ਦੌਰ ਵੱਧ ਚੜਦਾ ਹੋਣਾ ਹਾਂ ਚੜਦਾ ਹੁੰਦਾ ਨਹੀਂ ਅੱਥੇ ਨਾ ਰਹਿਣਾ ਹਾਂ ਸਾਹਿਬ ਵਾਹਿਗੁਰੂ ਜੀ ਦੇ ਘਟੇ ਮੈਂ ਤੁਹਾਡਾ ਆਪਣਾ ਪੱਤਰਕਾਰ ਕੁਮਰ ਸਿੰਘ ਸਿੱਟੂ ਕੱਡਾ ਕੋੜ ਦੀ ਬੇਸਤਵਾ ਬਣਾ ਨਹਿਰ ਦੇ ਸਾਹਮਣੇ ਡਿੱਗ ਪਿਆ ਸੀਗਾ ਉਹ ਬੜੀ ਜਿਤੋ ਜਹਤ ਦੇ ਵਿੱਚ ਕਰਕੇ ਕੱਟਿਆ ਗਿਆ ਤੇ ਅੱਜ ਕੱਲ੍ਹ ਦੇ ਨੌਜਵਾਨ ਨਹਿਰ ਦੇ ਵਿੱਚ ਬਣਨੋਂ ਡਰਦੇ ਆ ਹੁਣ ਗੁੱਡੇ ਵਾੜਿਆ ਕੇ ਸਾਨੂੰ ਵਿੱਚ ਬੜਨਾ ਪੈਂਦਾ ਆਓ ਸਾਡੇ ਸਰਕਾਰੀ ਮੁਲਾਜ਼ਮ ਵੀ ਆ ਗਏ ਆ ਤੁਹਾਨੂੰ ਦਿਖਾਉਣੇ ਆ ਇਹ ਹੁਣ ਉਹ ਆਪਣੀ ਕਾਰਵਾਈ ਕਰ ਰਹੇ ਆ ਆ ਗੱਡੀ ਲੈ ਕੇ ਆਏ ਆ ਉਧਰ ਪਾ ਉਧਰ ਰਸਕ ਮਾ ਪਿੱਛੋਂ ਪਰ ਲੱਤਾ ਕੁੜੀਆਂ ਬਹੁਤ ਮਾਰਦਾ ਵਾ ਬਸ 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 ਹੈ ਇਹ ਬੇਸਪਰਵਾਹ ਬਣਾ ਦੇ ਨੇ ਬੀਚੇ ਕੁੱਟਿਆ ਜੀ ਜਿਨ੍ਹਾਂ ਨੇ ਸਾਨੂੰ ਸ਼ਾਂਪਰ ਕੱਢਣ ਦੇ ਵਿੱਚ ਸਹਾਯੋਗ ਦਿੱਤਾ ਸਾਰੇ ਨੌਜਵਾਨਾਂ ਦਾ ਧੰਨਵਾਦ ਜੀ ਵਾਹਿਗੁਰੂ ਹਰਕਮ ਚਰਜੀ ਕਲਾ ਬਖਸ਼ੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਫਿਰ ਸੇ ਲਾਈਵ ਹੋ ਰਹੇ ਆ ਅੱਡਾ ਕੁਰਸੀ ਤੇ ਦੇਖੋ ਇਹ ਬੋਲਣ ਆਪਣੀ ਭਾਸ਼ਾ ਕੱਢੇ ਮਾਰੇ ਚਾਕ ਪੋਰਸਾ ਚੌਕ ਕੀ ਮਲਾਜੂਮਾ ਸਾਡਾ ਕੋਰਟ ਉੱਤੇ ਵੀ ਤੇ ਸਰਦਾਰ ਬਲਬੀਰ ਸਿੰਘ ASI ਤੇ ਸੁਰਜੀਤ ਸਿੰਘ ਹੌਂਗੜਦਨ ਤੋਂ ਜੋਨਾ ਤੇ ਪਿੰਜਰੇ ਵੀ ਬੰਦ ਕਰਾਇਆ ਜੀ ਇਹ ਵੀਡੀਓ ਤੇ ਹੁਣ ਲੱਗ ਲਿਆ ਜੀ ਜਿੰਗਲਾਤ ਮੇਕਰ ਜਾਨੇ ਇਹ ਹੁਣ ਲੈ ਕੇ ਚੱਲ ਗਿਆ ਜੰਗਲਾਤ ਮੇਚ ਮਣੇ ਜੀ ਸਭ ਨੂੰ ਬੋਲਦਾ ਹਾਂ ਕਿ ਹੁਣ ਤੁਰਪਾ ਹੈ ਤੇ ਆ ਲੱਦ ਲਿਆ ਇਹ ਕੰਬਲ ਵੀ ਤੇ ਦੇਤਾ ਇਹ ਗੱਡੀ ਚੱਲਦੀ ਹੈ